ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਕਈ ਦਿਨਾਂ ਬਾਅਦ ਅੱਜ ਟਾਈਮ ਲੱਗਿਆ। ਮੈਂ ਕਿਹਾ ਵੀ ਅੱਜ ਗੰਨਾ ਪਾਣੀ ਮੰਗਦਾ ਤਾਂ, ਲਸਣ ਪਾਣੀ ਮੰਗਦਾ ਤਾਂ ਆਪਣਾ। ਮੈਂ ਕਿਹਾ ਵੀ ਉਹਦੇ 'ਚ ਪਹਿਲਾਂ ਰੇਹ ਪਾ ਦਈਏ। ਥੋੜ੍ਹਾ ਜਿਹਾ ਰੇਹ ਰਲਾਇਆ ਏ, ਡਾਇਆ ਰਲਾ ਲਿਆ, ਯੂਰੀਆ ਰਲਾ ਲਿਆ, ਸੁਪਰ ਰਲਾ ਲਿਆ। ਵਿੱਚ ਇਹ ਤਿੰਨੇ ਚੀਜ਼ਾਂ ਰਲਾ ਕੇ ਸੁੱਟ ਦੇਣੀ ਆ, ਵਿੱਚ ਇੱਕ ਸਪਰੇਅ ਮਾਰ ਦੇਣੀ ਅੱਜ। ਸਪਰੇਅ ਲਿਆਇਆ ਤਾਂ ਇੱਕ ਤਾਂ ਆਪਣੀ ਇਹ ਲਿਆਇਆ ਤਾਂ M72, ਇੱਕ ਇਹ ਲਿਆਇਆ ਤਾਂ ਫਿਪਰੋਨਿਲ, ਜਿਹੜੀ ਵੀ ਵਧੀਆ ਹੁੰਦੀ ਹੈ ਸਪਰੇਅ ਵਧੀਆ। ਅੱਗੇ ਵੀ ਇਹ ਕਰੀ ਹੈ ਕਈ, ਗੰਨੇ ਪਰ ਵੀ ਕਰਦਾ ਮੈਂ। ਉਹ ਕਹਿੰਦਾ ਵੀ ਇਹਦੇ ਪਰ ਵੀ ਕਰਦੇ, ਲਸਣ ਪਰ ਵੀ। ਦੋ ਪੰਪ ਬਣਨੇ ਆ ਇਹਦੇ ਕਹਿੰਦਾ। ਮੈਂ ਕਿਹਾ ਇੱਕ ਪੰਪ ਲਸਣ ਪਰ ਲਾ ਦਾਂਗੇ, ਇੱਕ ਮੂੰਗੀ ਯਾਰ ਛੋਲਿਆਂ ਪਰ ਲਾ ਦਾਂਗੇ, ਕਿਉਂਕਿ ਇਹਨਾਂ ਵਾਸਤੇ ਵੀ ਵਧੀਆ ਚੀਜ਼ ਆ। ਫੰਗੀਸਾਈਡ ਇੱਕ ਆਪਣਾ ਕੀੜੇ ਕੂੜੇ ਤੇ ਆ ਗਈ, ਸੁੰਡੀ ਤੇ। ਮੈਂ ਚੱਲ ਇੱਕ ਇੱਕ ਪੰਪ ਲਾ ਦਿੰਦੇ ਆ ਇਹਦਾ। ਲਸਣ ਥੋੜ੍ਹਾ ਜਿਹਾ ਡਾਊਨ ਜ਼ਿਆਦਾ ਪੈੜਾ ਜ਼ਿਆਦਾ, ਉਸ ਗੌਰ ਨਹੀਂ ਹੋਈ, ਪਾਣੀ ਨਹੀਂ ਲੱਗਿਆ। ਇੱਕ ਤਾਂ ਉਹਨੂੰ ਚੜ੍ਹ ਗਿਆ ਥੋੜ੍ਹਾ ਜਿਹਾ, ਹੁਣ 5-4 ਦਿਨ ਲੰਘ ਗਏ। ਇੱਕ ਰੇਹ ਨਹੀਂ ਪਿਆ। ਮੈਂ ਕਿਹਾ ਉਹਨੂੰ ਰੇਹ ਪਾ ਕੇ ਆਏ ਨਾ, ਫਿਰ ਪਾਣੀ ਲਾ ਕੇ, ਬਸ ਫੇਰ ਨਹੀਂ ਸਿਆਣਦਾ ਉਹ ਸਿਆਲ ਸਿਆਲ ਨੂੰ। ਬਾਕੀ ਰਲਾ ਲਿਆ ਤਾਂ ਹੁਣ ਇੱਕ ਹੀ ਰੱਖ ਲਈ ਜਾਣਾ।
ਪੱਲੀ ਉਹ ਰੱਖ ਲਾਂਗੇ।
ਪੱਲੀ ਉਹ, ਬਾਕੀ ਪਾਣੀ ਵੀ ਰੱਖ ਹੀ ਲੈ ਜਾਣਾ, ਪੱਲੀ ਐ ਨਾ ਹੋਵੇ ਕਿਤੇ ਪਾਣੀ ਉੱਪਰ ਪੈ ਜਾਵੇ।
ਨਾ, ਉਹਦਾ ਡਰਮ ਰੱਖਣਾ, ਬੰਦ ਕਰ ਲਾਂਗੇ ਢੱਕਣ ਐਨ।
ਹੈਂ?
ਮੈਂ ਉਹਦਾ ਡਰਮ ਹੀ ਰੱਖਣਾ ਜੀ।
ਹਾਂ।
ਉਹਦਾ ਢੱਕਣ ਬੰਦ
ਦੋ ਪੰਪਾਂ ਦਾ ਪਾਣੀ ਵੀ ਰੱਖ ਕੇ ਲੈ ਜਾਣਾ। ਅੱਜੇ ਕਰ ਦੇਣਾ ਸਾਰਾ ਕੁਝ ਇਕੱਠਾ ਹੀ, ਵਿੱਚੇ ਪਾਣੀ ਵਿੱਚੇ ਹੈ ਉਹ।
ਹਾਂਜੀ।
ਤੇ ਪਾਣੀ ਕੱਲ੍ਹ ਨੂੰ ਲਾਵਾਂਗੇ ਉਹਨੂੰ, ਨਾਲੇ ਕਣਕ ਨੂੰ।
ਠੀਕ ਹੈ ਜੀ।
ਬਾਅਦ ਚ ਕਣਕ 'ਚ ਵੀ ਰੇਹ ਪਾ ਕੇ ਆਉਣਾ, ਸਲਫਰ।
ਠੀਕ ਹੈ ਜੀ।
ਤਾਂ ਫਿਰ ਉਹਦਾ ਕੰਮ ਲੋਟ ਆਉਣਾ। ਇਹ 'ਚ ਤਾਂ ਸਲਫਰ ਕਾਹਨੂੰ ਪਾਉਣੀ ਐ, ਇਹਨੇ ਪਾ ਦੇ ਦੇਣਾ, ਫੰਗੀਸਾਈਡ ਹੁੰਦਾ ਉਹ ਵੀ। ਚੱਲ।
ਚਲੋ ਫਿਰ ਰੱਖੀਏ।
ਫਿਰ ਉਹ ਚ ਬਾਅਦ ਚ ਕੱਲ੍ਹ ਨੂੰ ਇਹ ਹੁਣ ਪਾਣੀ ਲੱਗੂ। ਅੱਜ ਸਾਰੇ ਚ ਰੇਹ ਰੂ ਪਾ ਕੇ ਸਪਰੇਅ ਦਾ ਨਿਬੇੜ ਦਈਏ।
ਠੀਕ ਹੈ ਜੀ।
ਉਹ ਲੈ ਬਾਈ, ਮੋਟੂ ਆ ਗਿਆ ਸਾਡਾ, ਹੁਣ ਨਹੀਂ ਮਰਦੇ, ਚਾਰ ਹੋ ਗਏ ਹੁਣ। ਹੈ ਮੋਟੂ?
हाँ जी।
ਤੈਨੂੰ ਇੰਨੇ ਦਿਨ ਦੇ ਯਾਦ ਕਰਦੇ ਆ ਉਹ।
कौन याद करता है?
ਸਾਰੇ ਹੀ ਬੰਦੇ ਕਹਿੰਦੇ ਮੋਟੂ ਨਹੀਂ ਆਇਆ, ਮੋਟੂ ਨਹੀਂ ਆਇਆ।
मोटू का तबीयत ढीला था तो कहाँ से आएगा?
ਜਾਂ ਤਾਂ ਦਾਰੂ ਪੀ ਪੀ ਕੇ ਫੇਫੜਿਆਂ 'ਚ ਪਾਣੀ ਭਰ ਲਿਆ।
नहीं, दारू नहीं पिए।
ਹੋਰ ਕਿਆ ਪੀਤੀ, ਤਾਰੀ?
पानी।
ਤਾਰੀ ਪੀਤਾ ਤਾ, ਤਾਰੀ।
हाँ, तारी।
ਹੋਰ ਫਿਰ?
ठीक है जी।
ਚਲੋ ਕਰੋ ਆਰਾਮ, ਕੱਲ੍ਹ ਤੇ ਲੱਗੋ ਕੰਮ ਪਰ ਫਿਰ।
ठीक।
ਨੰਬਰਦਾਰ ਕੱਦਾ ਯਾਦ ਕਰਦਾ ਤੁਹਾਨੂੰ।
आप तो रोज वीडियो देखते हैं आप।
ਦੇਖਦਾ ਵੀਡੀਓ ਆ ਤੇਰੇ।
अभी डालिएगा तो अभी आ जाएगा।
ਹਾਂ, ਠੀਕ ਆ, ਠੀਕ ਆ। ਫੈਨ ਆ ਫਿਰ ਸਾਡਾ ਵੀਡੀਓ ਦੇਖਣ ਦਾ ਤੂੰ, ਹੈਂ? ਤਾਂ ਹੀ ਨਹੀਂ ਤਾਂ ਆਉਂਦਾ, ਪਤਾ ਤਾਂ ਵੀ ਇੱਥੇ ਜੇ ਕੰਮ ਉਹਨਾਂ ਰੌਲਾ ਪਿਆ ਨਹੀਂ ਹੈਗਾ।
अपना यहाँ पे खेलता था।
ਹਾਂ।
वो वीडियो डाले।
ਲਓ ਜੀ, ਪਾਈਏ ਪਹਿਲਾਂ ਰੇਹ ਪਾ ਦਈਏ, ਫਿਰ ਸਪਰੇਅ ਕਰ ਦਿੰਦੇ ਉੱਪਰ ਤੇ। ਬੰਦੇ ਆ ਗਏ, ਬੰਦੇ ਘੱਟ ਤੇ ਰੌਲਾ ਪਿਆ ਪਿਆ ਤਾਂ ਹਰ ਪਾਸੇ ਪਰਚੀ ਪਰਚੀ। ਚੱਲ ਹੁਣ ਆਏ ਆ ਵੀ ਚਾਰ ਇਹ ਆ ਗਏ, ਸੱਤ ਪਹਿਲਾਂ, 11 ਹੋ ਗਏ। ਹੁਣ ਰੋਜ਼ 150 ਵਾਲੀ, 175 ਵਾਲੀ ਜਿਹਦੀ ਘੜਨੀ ਆ, ਘੜੀ ਤਾਂ ਜਾਊਂਗੇ, ਕੰਮ ਤਾਂ ਚੱਲ ਜੂ, ਨਹੀਂ ਔਖਾ ਹੋਇਆ ਪਿਆ ਤਾਂ।
ਅੱਗੇ ਹੈ ਜੀ।
ਠੀਕ ਆ।
ਹਾਂਜੀ।
ਮੈਂ ਕਿਹਾ ਚੱਲ ਐਂ ਲੈਣਾ ਲੈਣਾ ਪਰ ਜ਼ਿਆਦਾ ਪਾ ਦਿੰਦੇ ਆ।
ਹਾਂਜੀ।
ਗੰਨੇ ਨੂੰ ਤਾਂ ਘੱਟੇ ਠੀਕ ਆ, ਨਾਲੇ ਗੰਨੇ ਨੂੰ ਤਾਂ ਹਲੇ ਇੰਨਾ ਬਹੁਤਾ ਲੋੜ ਵੀ ਨਹੀਂ, ਫੇਰ ਵੀ ਗਿਰੇ ਜਾਣਾ।
ਗਿਰ ਤਾਂ ਜਾਣਾ ਹੀ ਜੀ, ਉਹ ਤਾਂ ਹੈ।
ਹਾਂ
ਬਾਕੀ ਐਨ ਵਧੀਆ ਚਮਕਦਾ ਐਨ ਹਰਾ ਹਰਾ ਲਸਣ।
ਹੈਂ ਹਾਂ,
ਠੀਕ ਆ।
ਇਹ ਤਾਂ ਹੁਣ ਵਕਤ ਨੇ ਦੱਸਣਾ।
ਹਲੇ ਊਂ ਉੱਪਰੋਂ ਥੋੜਾ ਜਿਹਾ ਪੀਲਾ ਪੀਲਾ ਜਿਹਾ ਹੋਇਆ ਵਾ ਇਹ।
ਕਰ ਦੇਣੀ ਅੱਜ ਸਪਰੇਅ ਛੱਡਣਾ।
ਠੀਕ ਆ ਜੀ।
ਹਾਂ, ਸਪਰੇਅ ਹੀ ਸਪਰੇਅ ਆ, ਐਂ ਬਣਾ ਦੇਣਾ।
ਠੀਕ ਹੈ। ਠੀਕ ਹੈ ਜੀ।
ਜਿਹੜਾ ਪੜਾ ਇਹ ਉੱਪਰ ਤੇ ਕਰ ਦੇਣਾ ਐਨ ਹਰਾ।
ਹਾਂਜੀ।
ਹੁਣ ਅੱਜ ਇੰਨੀ ਖੁਰਾਕ ਪੈ ਲਈ, ਸਪਰੇਅ ਪੈ ਲਈ, ਕੱਲ੍ਹ ਨੂੰ ਪਾਣੀ ਨੇ ਬਸ।
ਬਾਅਦ ਚ ਪਾਣੀ ਪਾਣੀ ਵੀ ਲਾ ਦੇਣਾ। ਲੋਟ ਆ ਜਾਣਾ ਇਹਨੇ ਐਨ।
ਚਲੋ ਬਾਕੀ ਤਾਂ ਵਕਤ ਨੇ ਦੱਸਣਾ ਲੋਟ ਤਾਂ।
ਹਾਂਜੀ।
ਚੱਲ ਭਰ ਲਿਆ ਝੋਲੀ।
ਠੀਕ ਹੈ ਜੀ। ਹਾਂਜੀ, ਕਰ ਲਿਆ ਪਹਿਲਾ ਪੰਪ ਤਿਆਰ ਹੈ। ਠੀਕ ਹੈ ਜੀ।
ਸਮੈਲ ਦੇ ਕਹੀ ਜਾਂਦੀ ਤੇ ਦਵਾਈ ਤੇ ਅਲੱਗ ਅਲੱਗ ਤਰ੍ਹਾਂ ਦੀ ਹੈ ਤਾਂ।
ਹਾਂਜੀ।
ਅੱਛਾ, ਲਾ ਦੀ ਲਸਣ ਤੇ।
ਲਾ ਇਹ ਵਿੱਚੇ ਪਿਆ ਤਾ ਜੀ। ਚਲੋ।
ਮੈਂ ਕਿਹਾ ਆਏ ਆ ਵੀ ਹੁਣ ਠੰਡ ਉਹਦੇ ਨਾਲ ਇੱਕੋ ਦਿਨ ਕੰਮ ਨਿਬੇੜ ਦੇਣਾ ਚਾਹੀਦਾ ਅਲੱਗ ਅਲੱਗ ਤੀ।
ਹੋਰ ਜੀ।
ਹੁਣ ਐਂ ਕਰਾਂਗੇ, ਜਦੋਂ ਪਾਣੀ ਬੱਤ ਆ ਗਿਆ 10 ਕੁ ਦਿਨ ਤੱਕ, ਇਹਦੇ ਦੋ ਪੰਪ ਫੇਰ ਲਾਉਣੇ ਆਪਾਂ ਤੇਰੀ।
ਹਾਂਜੀ। ਠੀਕ ਹੈ ਜੀ।
ਅੱਛਾ, ਲੀਵਰ ਲੀਕ ਆ, ਮੈਂ ਵੀ ਦੇਖਾਂ ਵੀ ਕਿੱਥੇ ਤੇ ਨਿਕਲਣ ਲੱਗ ਗਿਆ ਦਵਾਈ।
ਮੈਂ ਕਿਹਾ ਕਿਤੇ ਉਹ ਪਿੱਛੇ ਜਿਹੜੀ ਮਾੜੀ ਜਿਹੀ ਗਿਰੀ ਤੀ ਉਹੀ ਹਲੇ ਤੱਕ ਚੁੰਦੀ।
ਨਹੀਂ ਨਹੀਂ, ਉਹ ਹੋ ਗਿਆ ਨਾ, ਇਹ ਪਾਣੀ ਆਟੋਮੈਟਿਕ ਹੀ ਤੇ ਉਹ ਬੰਦ ਲੋਕ ਖੁੱਲਾ ਤਾ, ਉਹਦੇ ਕਰਕੇ ਪਾਣੀ ਚੱਲਣ ਲੱਗ ਗਿਆ।
ਅੱਛਾ ਜੀ। ਇਹਦੀਆਂ ਬਾਪੀ ਦੋਹੇ ਬੈਟਰੀਆਂ ਚੱਲਦੀਆਂ ਹੁਣ ਕਿ ਇੱਕ?
ਦੋਹੇ
ਨਾਲੇ ਕਹਿੰਦੇ ਤੇ ਇੱਕ ਖਰਾਬ ਹੋ ਗਈ।
ਕਦੇ ਚੱਲ ਪੈਂਦੀ ਹੈ, ਕਦੇ ਖੜ ਜਾਂਦੀ ਆ।
ਅੱਛਾ।
ਦੋਹੇ ਚੱਲਦੀਆਂ ਹੁਣ।
ਠੀਕ ਹੈ ਜੀ।
ਚੱਲ
ਚਲੋ ਕਰੋ, ਪਹਿਲਾਂ ਇੱਧਰ ਹੀ ਕਰੂੰਗੇ ਲਸਣ ਵਾਲੇ ਚ।
ਹਾਂ
ਠੀਕ ਹੈ ਜੀ। ਆ ਜਾਓ।
ਬਸ ਕਰ ਦੇਣਾ।
ਠੀਕ ਹੈ ਜੀ। ਹਾਂਜੀ, ਲੱਗੇ ਹੈ ਹੁਣ ਮੋਟਰ ਤੇ ਆ ਗਏ।
ਉਧਰ ਨੇੜੇ ਆਏ ਹੁਣ।
ਹਾਂਜੀ।
ਮੋਟਰ ਤੇ ਲੱਗੇ ਚੌੜੇ ਪੱਤੇ ਵਾਲੇ ਇਹਦੇ ਚ, ਇਹਨੂੰ ਕੱਲ੍ਹ ਨੂੰ ਪਾਣੀ ਲਾਉਣਾ।
ਠੀਕ ਹੈ ਜੀ।
ਉਹ ਦੂਈ ਆਪਣੀ ਰਹੇ ਗਈ ਸੀ, ਉਹ ਚ ਪੱਤੇ ਹੋਇਆ ਏ।
ਹਾਂਜੀ। ਤੁਹਾਡੇ ਤੇ ਤਿਤਲੀ ਬੈਠੀ ਆ, ਪਹਿਲਾਂ ਮੇਰੇ ਤੇ ਬੈਠੀ ਸੀ ਤਿਤਲੀ ਦੀ, ਪਹਿਲਾਂ ਮੇਰੇ ਤੇ ਬੈਠੀ ਆ ਕੇ ਫਿਰ ਉੱਧਰ ਨੂੰ ਲੰਘ ਗਈ। ਇਹ ਵੀ ਘੁੰਮਦੀ ਫਿਰਦੀ।
ਮੈਂ ਕਰਦੀ ਹੈ ਯਾਰ,
ਹਾਂਜੀ, ਫਿਰ ਲੇਟ ਹੋਈ ਜਾਂਦੀ ਆ। ਪਾਣੀ ਲਾ ਦੇਣਾ ਫਿਰ ਕਰਕੇ ਕੱਲ੍ਹ ਨੂੰ।
ਲੇਟ ਨਹੀਂ ਹੁੰਦੀ, ਫਿਰ ਲੋਟ ਨਹੀਂ ਆਉਂਦਾ।
ਹਾਂਜੀ। ਠੀਕ ਹੈ ਜੀ।
ਜਿਹੜਾ ਕੱਖ ਆ ਨਾ, ਹੁਣ ਜਮੇ ਛੋਟਾ ਇਹਦੇ ਚ ਦੇਖ,
ਹਾਂਜੀ। ਹਾਂਜੀ।
ਤੇ ਜਦੋਂ ਬੜਾ ਹੋ ਗਿਆ ਫਿਰ ਲੋਟ ਨਹੀਂ ਆਉਂਦਾ।
ਠੀਕ ਹੈ ਜੀ।
ਆਹ ਚੱਕਰ ਆ। ਦੇਖੀ ਮੈਂ ਤੁਹਾਨੂੰ ਦਿਖਾਉਣਾ, ਉੱਥੇ ਛੋਟਾ ਛੋਟਾ ਜਿਹਾ ਕੱਖ ਆ, ਫਿਰ ਆਏ ਆ ਵੀ ਜਿੰਨਾ ਛੋਟਾ ਹੈ ਕੰਟਰੋਲ ਹੋ ਜਾਂਦਾ।
ਇਹ ਤਾਂ ਹੈ ਹੀ।
ਜਿਹੜਾ ਗੁੱਲੀ ਡੰਡਾ ਹੁਣ ਉਹ ਪਪੂਲਰਾਂ 'ਚ ਜੰਮਦਾ ਨਹੀਂ ਆਪਣੇ।
ਹਾਂਜੀ, ਪਪੂਲਰਾਂ 'ਚ ਨਹੀਂ ਇੰਨਾ ਹੁੰਦਾ।
ਆਪਣੇ ਕਿਉਂਕਿ ਪਹਿਲਾਂ ਗੰਨਾ ਤਾਂ ਨਾ ਫੇਰ ਹੋ ਜਾਂਦਾ ਜੇ ਧਾਨ ਕਣਕੇ ਆ।
ਹਾਂਜੀ,
ਗੰਨੇ ਦਾ ਫਰਕ ਆ, ਗੰਨਾ ਤਾਂ ਸਾਰੇ ਬੂਟਿਆਂ 'ਚ, ਉਹ 'ਚ ਬੂਟਿਆਂ 'ਚ ਗੰਨਾ 'ਚ ਬਸ ਚੌੜੇ ਪੱਤੇ ਵਾਲਾ ਹੀ ਹੋਣਾ ਏ, ਦੂਆ ਨਹੀਂ ਹੋਣਾ।
ਸਾਰਿਆਂ 'ਚ ਗੰਨਾ ਤਾਂ ਜੀ।
ਉਹ ਤਾਂ ਹਰਸ਼ਵੀਰ ਦੇ ਘਟਦੇ ਅੱਜ ਪਰਚੀ।
ਅੱਛਾ ਜੀ।
ਫੋਨ ਕਰਦਾ, ਕਹਿੰਦਾ ਰੱਸੇ ਲੈ ਕੇ ਆਉਣੇ ਆ। ਮੈਂ ਕਿਹਾ ਹੁਣ ਮੈਨੂੰ 2 ਘੰਟੇ ਲੱਗ ਜਾਣੇ ਹਲੇ, ਜੇ ਜਾ ਹੋ ਗਿਆ ਤਾਂ ਠੀਕ ਆ। ਮੈਂ ਨਹੀਂ ਭਾਈ ਮੇਰੇ ਵਾਲੇ ਚੱਕ ਲੈ ਜਾਈ ਇੱਕ ਪਰਚੀ ਨੂੰ।
ਉਹ ਤਾਂ ਹੈ ਹੀ। ਹਾਂਜੀ।
ਆਹ ਚੱਕਰ ਆ। ਅੱਜ ਆ ਗਏ ਨਵੇਂ ਭਈਏ ਵੀ।
ਆ ਗਏ? ਕਿੰਨੇ ਜਣੇ ਆਏ?
ਚਾਰ।
ਇੱਕ ਤਾਂ ਮੋਟੂ ਨੇ ਆਉਣਾ ਤਾਂ
ਹੂੰ
ਉਦਣ ਕਹਿੰਦਾ ਤਾਂ ਇੰਦਰ ਕਹਿੰਦਾ ਮੋਟੂ ਨੇ ਆਉਣਾ।
ਹੂੰ ਚਾਰ ਆ ਗਏ।
ਠੀਕ ਹੈ ਜੀ।
ਦੋ ਪੁੜੀਆਂ ਵੀ ਪਾਤੀਆਂ।
ਬਾ ਹੁਣ ਇਹ ਹੋ ਗਏ 7 4 11 ਜਣੇ ਹੋ ਗਏ, ਇੱਕ ਲਾਂਗਰੀ 10 ਜਣੇ, ਹੈ ਨਾ ਜੀ?
ਹਾਂ, 7 ਤੋਂ 4 11।
ਲਾਂਗਰੀ ਤਾਂ ਸਵੇਰੇ ਸ਼ਾਮ ਤਾਂ ਬੀਜੀ ਹੁੰਦਾ ਏ।
ਜੇ ਉਹ ਦੂਆ ਵੀ ਰਲ ਗਿਆ ਫਿਰ ਤਾਂ 12 ਹੋ ਜਾਣੇ।
ਅੱਛਾ ਜੀ।
ਬਾਕੀ ਦੇਖਦੇ ਆ ਕਿਆ ਬਣਦਾ। ਹੂੰ
ਇਹ ਤਾਂ ਹੈ ਹੀ ਜੀ।
ਚੱਲ ਕਰੀਏ ਫਿਰ।
ਚਲੋ ਜੀ। ਤਾਇਆ ਜੀ ਵੀ ਲੱਗੇ ਹੋਏ ਹੈ।
ਹਾਂ, ਉਹ ਸੁੰਡੀ ਪੈ ਗਈ ਜਿਹੜੀ ਕੱਲ ਦਿਖਾਈ ਸੀ ਕਿ ਭਲਵਾਨ।
ਹਾਂ।
ਉਹ ਠੀਕ ਆ ਸਵਰੇ ਦੋਵੇ।
ਕਲੋਰੋ ਆ, ਆਹ ਦੂਆ ਸਾਲਟ ਜਿਹੜਾ ਤੂੰ ਕਹਿੰਦਾ ਤਾਂ ਫਿਟਰੋਨਲ ਚ, ਇਹ ਚ ਪਰਸੈਂਟੇਜ ਘੱਟ ਆ, ਇਹ ਚ 5% ਆ।
ਫਿਪਰੋਨਲ ਉਹ ਫਿਰ ਦੂਏ ਤਰ੍ਹਾਂ ਆ ਗਿਆ ਨਾ, ਐਸੀ ਆ ਗਿਆ ਇਹ ਫਰਕ ਪੈ ਜੀ ਕਰਦਾ, ਕੋਈ WG ਕੋਈ ਫਲਾਣਾ ਧਮਕਾ, ਇਹ ਚੀਜ਼ਾਂ ਦਾ ਬਹੁਤ ਫਰਕ ਹੁੰਦਾ।
ਹਾਂ ਹਾਂ, ਉਹੀ ਕਹਿੰਦਾ ਤੈਨੂੰ।
ਇਹ ਕਲੋਰੋ EC ਆ ਗਿਆ ਇਹ।
ਇਹ ਚ ਕਲੋਰੋ ਜਾਣੀ ਇਹਦਾ ਇਹ ਚ 50% ਆ।
ਨਹੀਂ ਚੋ ਨਹੀਂ ਹੈਗਾ ਤੇਰਾ ਦੂਆ ਜਿਹੜਾ ਹੁੰਦਾ ਇਹ 505 ਵਿੱਚ
ਹੂੰ ਹੂੰ।
ਸਾਈਪੈਂਥਰੀਨ, ਪਤਾ ਨਹੀਂ ਕਿਹੜਾ ਇੱਕ ਸਾਲਟ ਹੋਰ ਹੁੰਦਾ ਉਹ 'ਚ, ਉਹ ਨਹੀਂ ਹੈਗਾ ਇਹ 'ਚ। ਚਲ ਆ ਵੀ ਠੀਕ ਆ, ਮੈਂ ਵੀ ਨਿਬੇੜ ਕੇ।
ਐਂ ਤਾਂ ਕਈ ਯੂਰੀਆ ਚ ਵੀ ਮਿਲਾ ਕੇ ਸਿੱਟ ਦਿੰਦੇ ਕਲੋਰੋ।
ਹਾਂ, ਸੈੱਟ ਹੋ ਜਾਂਦੀ ਹੈ।
ਉਹ ਯੂਰੀਆ ਪਾਤਾ ਤਾਂ ਆਪਾਂ ਨੇ ਫਿਰ।
ਯੂਰੀਆ ਤਾਂ ਹੋਰ ਆ ਨਾ, ਯੂਰੀਆ ਥੋੜੀ ਜਿਹੀ ਨਮੀ ਚਾਹੀਦੀ ਖੇਤ 'ਚ, ਪਰ ਜਿੱਕਣਾ ਨਾ ਤਾਂ ਪਹਿਲਾਂ ਪਾਣੀ ਲਾਇਆ ਤਾਂ
ਹਾਂ, ਗਿੱਲਾ ਚਾਹੀਦਾ ਥੋੜਾ ਜਿਹਾ। ਹਾਂ, ਜਦ ਬਾਅਦ ਚ ਸਿੱਟ, ਚਾਹੇ 2-4 ਦਿਨ ਬਾਅਦ ਵੀ ਸਿੱਟ ਹੋ ਜਾਂਦਾ।
ਜਿੱਕਣਾ ਹੁਣ ਮੈਨੂੰ ਪਾਣੀ ਲਾ ਕੇ ਯੂਰੀਆ ਪਾਉਣਾ ਹੈ, ਉਦੋਂ ਪਾ ਕੇ ਸਿੱਟ ਸਕਦਾ ਹਨਾ।
ਹਾਂ। ਹੂੰ, ਥੋੜਾ ਗਿੱਲਾ ਚਾਹੀਦਾ ਖੇਤ ਚ ਵੀ ਖੁਰ ਜਵੇ।
ਹਾਂ, ਗਿੱਲਾ।
ਕੱਖ ਵੱਢਣ ਚੱਲਿਆ ਵੀਰੇ ਤੂੰ ਵੀ?
ਇਹ ਪੁਰਾਣੀ ਉਹ ਲੱਗੀ ਹੋਈ
ਹਾਂ,
ਬਸ ਮੈਂ ਵੀ ਵੱਢਣੇ ਹੁਣ।
ਕੱਖ ਵੱਢਣ ਲੱਗਿਆ ਹੈ।
ਐ ਤਾਂ ਉਹੀ ਆ। ਹੂੰ।
ਚਲ ਵਧੀਆ ਸਹੀ ਆ ਕਰਤੀ ਨੇ, ਇਹਨੇ ਕਿਤੇ ਟਾਈਮ ਕੱਢਣਾ ਤਾਂ।
ਤਾਇਆ ਜੀ ਨੂੰ ਕੱਲ ਪਤਾ ਲੱਗਿਆ, ਬਾਅਦ ਚ ਕਰਤੀ ਸਪਰੇ।
ਠੀਕ ਆ, ਆਪਾਂ ਵੀ ਤਾਂ ਕਰੇ ਦਿੱਤੀ ਹੁਣ, ਪਰ ਆਪਾਂ ਐ ਵੀ ਸੁੰਡੀ ਦੀ ਨਹੀਂ ਕਰੀ, ਅਸੀਂ ਉਹ ਦੂਈ ਕਰਤੀ 2,4D।
ਹਾਂ ਜੀ।
ਆ ਬੂਟਿਆਂ 'ਚ ਤਾਂ ਜ਼ਿਆਦਾ ਉਹੀ ਹੁੰਦੇ ਕੱਖ ਛਿੰਜੀ ਜੀ ਉਹ ਆ।
ਹਾਇਓ ਬਹੁਤ ਛਿੰਜੀ ਜੀ। ਉਹ ਦੂਈ ਨੂੰ ਮੈਂ ਲੇਟ ਹੋ ਗਿਆ ਅਸਲ ਚ, ਮੈਂ ਉਹਨੂੰ ਵੀ ਪਾਣੀ ਤੇ ਪਹਿਲਾਂ ਮਾਰਨੀ ਤੀ, ਹੁਣ ਕਣਕ ਬੜੀ ਹੋ ਗਈ, ਉਹ
ਹੂੰ। ਉਹ ਹੁਣ ਫਿਰ ਹੇਠਾਂ ਜਾਣੀ ਵੀ ਨਹੀਂ ਸਪਰੇ।
ਜਾਂਦੀ ਨਹੀਂ। ਹੁਣ ਦੇਖਦਾ ਉਹਨੂੰ, ਜੇ ਲੋਟ ਆ ਗਈ ਤਾਂ ਠੀਕ ਆ, ਨਹੀਂ ਨਾ ਫਿਰ ਜਿੱਦਣ ਹਫ਼ਤੇ ਤੱਕ ਯੂਰੀਆ ਪਾਉਣਾ ਏ ਸਨਕੋਰ ਪਾ ਦੇਣੀ।
ਹਾਂ, ਨਹੀਂ ਰੀਜੈਂਟ ਪਾ ਦੋ।
ਨਹੀਂ ਨਹੀਂ, ਕੋਈ ਉਹ ਤਾਂ ਪਤੰਦਰ ਕੱਖ ਦੀ ਸਨਕੋਰ ਪਾ ਦੇਣੀ।
ਨਹੀਂ, ਕੱਖ ਦੀ ਹੈ ਨਾ।
ਯੂਰੀਆ ਚ ਰਲਾ ਕੇ ਨਾ ਸਨਕੋਰ ਥੋੜੀ ਜਿਹੀ 240 ਦੋਹੇ ਰਲਾ ਕੇ ਸੜ ਦੇਣੀ ਆ ਥੱਲੇ।
ਆਹੋ।
ਯੂਰੀਆ ਦਾ ਥੱਲੇ ਚਲੇ ਹੀ ਜਾਣਾ।
ਹਾਂ, ਰੇਤੇ 'ਚ ਮਿਲਾ ਲਿਓ ਨਹੀਂ।
ਆ ਚੱਕਰ ਹੈ। ਹਾਂ, ਨਾ ਰੇਤੇ 'ਚ ਜਾਂ ਛਿੱਟਾ ਦੇਣਾ ਔਖਾ, ਯੂਰੀਆ 'ਚ ਸੌਖਾ।
ਜੇ ਯੂਰੀਆ ਨਹੀਂ ਵੀ ਪਾਉਣਾ।
ਪਾਉਣਾ ਤਾਂ ਪੈਣਾ ਹੀ ਆ, ਹਲੇ ਪਾਇਆ ਕਿਹੜਾ, ਇੱਕੇ ਵਾਰੀ ਪਾਇਆ ਪਾਣੀ ਲਾ ਕੇ ਤੇ ਪੂਰਾ ਨਹੀਂ ਨਾ ਪਾਇਆ।
ਦੋ ਵਾਰ ਪਾ ਲਿਆ ਤੈਂ।
ਹੁਣ ਆਇਆ ਤਾਂ ਅੱਜ ਵੀ ਪਾਇਆ ਇਹ 'ਚ।
ਹੂੰ।
ਉਹ ਡੋਜ਼ ਦੇਖਣੀ ਆ ਨਾ ਹੁਣ, ਥੈਲਾ ਥੈਲਾ ਤਾਂ ਘੱਟੋ ਘੱਟ 2-2.5 ਥੈਲੇ ਤਾਂ ਪੈ ਹੀ ਜਾਂਦੇ ਕਿੱਲੇ ਦੇ।
ਆਹੋ।
ਅਜੇ ਇਹਦੇ ਵਿੱਚ ਸਵਾ ਕੁ ਥੈਲਾ ਹੋਇਆ ਹੋਣਾ, ਅੱਧਾ ਕੁ ਥੈਲਾ ਪਹਿਲਾਂ ਪਾਇਆ ਤਾਂ ਪਾਉਣਾ, ਅੱਧਾ ਕੁ ਥੈਲਾ ਬਾਅਦ ਚ ਪਾਤਾ। ਦੋ ਥੈਲਿਆਂ ਦੀ ਐਵਰੇਜ ਤਾਂ ਕਿੱਲੇ ਦੀ ਮੰਨ ਕੇ ਚੱਲੀਏ,
ਆਹੋ, ਮੈਂ ਵੀ ਡੇਢ ਕੇ ਥੈਲਾ ਪਾਇਆ।
ਉਹੀ ਚੱਕਰ ਹੋ ਜਾਂਦਾ।
ਪੈ ਜਾਣਾ ਹੋਰ ਥੈਲਾ ਦਾ।
ਪਹਿਲਾਂ ਲਸਣ ਨੂੰ ਕਰੀ, ਲਸਣ ਨੂੰ ਕਰਕੇ ਰੇਹ ਪਾਇਆ ਪਹਿਲਾਂ, ਫੇਰ ਸਪਰੇਅ ਕਰੀ, ਫੇਰ ਇੱਧਰ ਆਇਆ ਹੁਣ ਪਹਿਲਾਂ ਰੇਹ ਪਾਇਆ, ਫੇਰ ਸਪਰੇਅ ਕਰੀ ਇੱਧਰ।
ਹੂੰ।
ਦਮ ਟੁੱਟ ਗਿਆ।
ਹੁਣ ਪਾਣੀ ਵੀ ਲਾਉਣਾ।
ਘੜੀ ਦੱਸਦੀ ਆ ਵੀ ਅੱਜ 15,000 ਤੋਂ ਉੱਪਰ ਚੱਲ ਪਿਆ।
ਫੇਰ 15 ਕਿਲੋਮੀਟਰ ਹੋ ਗਿਆ ਸਾਹਮਣੇ।
15,000 ਤੋਂ ਉੱਪਰ ਚੱਲ ਪਿਆ ਅੱਜ, ਹਲੇ ਹੋਰ ਚੱਲਣਾ।
ਪਾਣੀ ਕੱਲ ਨੂੰ ਛੱਡੂਗਾ ਤੂੰ?
ਪਾਣੀ ਕੱਲ੍ਹ ਨੂੰ ਨਾਲੇ ਉੱਧਰ ਪਿਆ ਲਸਣ ਨੂੰ ਲਾ ਦੇਣਾ, ਨਾਲੇ ਗੰਨੇ ਨੂੰ ਲਾ ਦੇਣਾ, ਨਾਲੇ ਮਸਰੀ ਨੂੰ, ਨਾਲੇ ਕਣਕ ਨੂੰ, ਸਭ ਕਾਸੀ ਨੂੰ ਕੱਲ੍ਹ ਨੂੰ ਛੱਡ ਦੇਣਾ ਇੱਕੋ ਦਿਨ, ਫਿਰ ਲਾਈਟ ਸੋਹਣੀ ਰਹਿੰਦੀ ਆ। ਹੁਣ
ਆਹੋ ਠੀਕ ਹੈ।
ਪਾਲਕ ਬੜੀ ਤਕੜੀ ਕਰੀ ਭਲਵਾਨ ਹੁਣ ਸਮਾਨ ਪਾ ਕੇ।
ਮੌਸਮ ਹੋਈ ਆ, ਮੌਸਮ ਹੋਈ ਆ ਹੁੰਦੀ ਸਾਲੇ।
ਹੈਂ ਡਾਈ ਉਹ ਅਸਲ 'ਚ ਡਾਇਨਾਸਰ ਹੁਣ ਦਿਖਾਇਆ, ਉਹ ਵੀ ਦੇਖ ਤੇਰਾ ਲਸਣ।
ਹੂੰ।
ਇਹਨੇ ਲਸਣ ਕਰਾ ਵੀ ਮਾਰ ਦੇਣੀ ਸਪਰੇ, ਚੱਲ ਸੁੰਡੀ ਵਾਲੀ
ਚਲੋ ਹੁਣ ਤਾਂ ਕੰਮ।
ਇਹਦੇ ਵੀ ਮਾਰ ਦੇਵੇ ਕਣਕ।
ਹੂੰ।
ਚੱਲ ਕੱਖ ਵੱਢਣ ਚੱਲਿਆ, ਅੱਜ ਕੱਖਾਂ ਦੀ ਡਿਊਟੀ ਆ।
ਹਾਂ,
ਆਪਾਂ ਵੀ ਵੱਢੀਏ, ਚਲੋ ਜੀ।
ਹਵਾ ਹੀ ਬਹੁਤ ਚੱਲਦੀ ਆ, ਹੁਣ ਲੇਟ ਹੋ ਗਿਆ ਕੰਮ।
ਮੈਂ ਤਾਂ ਦਾਤ ਕੇ ਵੱਢ ਦੇਣਾ। ਹਵਾ ਹਵਾ ਹਾਂ, ਇੱਕ ਹੋਰ ਵੀ ਮਿੱਠੂ ਯਾਰ। ਹੁਣ ਮੈਂ ਨਾ ਸੁਣ, ਇਹਨੂੰ ਮੈਂ ਟੋਕਿਆ ਨਹੀਂ ਹੈਗਾ।
ਸਪਰੇ ਟਾਈਮ ਉਸ ਨਹੀਂ ਜਾਂਦੀ।
ਮੈਂ ਕਿਹਾ ਜਿਹਨੂੰ ਟੋਕ ਦਿੰਦੇ ਨੇ ਗਲ ਪੈ ਜਾਣਾ ਤਾਂ।
ਹੂੰ।
ਜਿਹੜੀ ਸੁੰਡੀ ਦੀ ਸਪਰੇਅ ਆ ਨਾ, ਸ਼ਾਮ ਟਾਈਮ ਚਾਹੀਦੀ ਕਦੇ ਵੀ, ਚਾਹੇ ਗੰਨਾ ਚਾਹੇ ਗੰਨਾ ਏ, ਠੰਡਾ ਨਹੀਂ ਚਾਹੀਦਾ ਇਹਨੂੰ।
ਸ਼ਾਮ ਟਾਈਮ ਚਾਹੀਦਾ, ਹਾਂ ਸ਼ਾਮ ਟਾਈਮ। ਠੰਡਾ ਚਾਹੀਦਾ ਇਹਨੂੰ, ਠੰਡਾ। ਹੂੰ।
ਇਹ ਪਤਾ ਕੀ ਗੱਲ ਆ, ਗਰਮੀਆਂ ਵਿੱਚ ਦੁਪਹਿਰ ਨੂੰ ਬਹੁਤਾ ਗਰਮੈਸ਼ ਹੁੰਦੀ ਹੈ ਨਾ, ਇਹ ਸ਼ਾਮ ਨੂੰ ਫੇਰ ਬਾਹਰ ਨਿਕਲਦੀ ਆ।
ਨਿਕਲਦੀ ਬਾਹਰ ਠੰਡ ਚ। ਹਾਂ, ਨਿਕਲਦੀ ਤਾਂ ਰਾਤ ਨੂੰ ਬਾਹਰ, ਹੁਣ ਰਾਤ ਨੂੰ ਕਰੀਏ।
ਉਰੇ ਰਾਤ ਨੂੰ ਨਹੀਂ ਨਿਕਲਣੀ, ਸ਼ਾਮ ਨੂੰ ਮਤਲਬ ਉਹ ਕਹਿੰਦੇ ਵੀ ਜਦ ਸੂਰਜ ਨੇੜੇ ਜੇ ਢਲਣੇ ਵਾਲੇ ਤੇ ਹੋ ਗਿਆ, ਜਦ ਤੇ ਬਾਅਦ ਇਹਦੀ ਕਿਰਿਆ ਫੇਰ ਬਾਹਰ ਨਿਕਲਣ ਦੀ ਸ਼ੁਰੂ ਹੋ ਜਾਂਦੀ ਖਾਣ ਵਾਸਤੇ।
ਆਹੋ ਤਾਂ ਹੈ। ਹੂੰ।
ਦਿਨ ਦੀ ਜਿਹੜੀ ਭੁੱਖੀ ਹੁੰਦੀ ਆ, ਫਿਰ ਇਹਨੇ ਸ਼ਾਮ ਨੂੰ ਖਾਣ ਨੂੰ ਨਿਕਲਣਾ ਰਾਤ ਨੂੰ। ਚਲੋ ਕਣਕ ਵਿੱਚ ਤਾਂ ਰਾਤ ਨੂੰ ਬਹੁਤੀ ਠੰਡ ਹੁੰਦੀ ਆ, ਨਹੀਂ ਨਿਕਲਦੀ ਹੋਣੀ, ਪਰ ਜਿੱਕਣਾ ਹੁਣ ਸ਼ਾਮ ਨੂੰ ਗਰਮੈਸ਼ ਜੀ ਹੋ ਜਾਂਦੀ ਆ ਆਹ 2 ਵਜੇ ਤੇ, ਉਹ ਟਾਈਮ ਠੀਕ ਆ।
ਨਾਲੇ ਊਂ ਵੀ ਓਸ ਵੀ ਛੇਤੀ ਪੈਣ ਲੱਗ ਜਾਂਦੀ, 6 ਵਜੇ ਤਾਂ ਓਸ ਪੈਣ ਲੱਗ ਜਾਂਦੀ, 7 ਵਜੇ।
ਨਾਲੇ ਫਿਰ ਕੰਮ ਵੀ ਉਸ 'ਚ ਚੱਲ ਵਧੀਆ ਥੱਲੇ ਤੱਕ ਤਾਂ ਜਾਊ।
ਹੂੰ।
ਕਲੋਰੋ ਆਏ ਆ ਵੀ ਉੱਪਰ ਤੇ ਵੀ ਕੰਮ ਕਰਨਾ ਇਹਨੇ, ਥੱਲੇ ਤੇ ਵੀ ਕਰਨਾ, ਦੋਨਾਂ ਪਾਸੇ ਤੇ ਕੰਮ ਕਰਦੀ ਆ ਇਹ। ਇਹ ਜਿੱਕਣਾ ਹੁਣ ਛਿੱਟੇ 'ਚ ਪਾਉਂਦੇ ਆ, ਉਹ ਥੱਲੇ ਦੀ ਕੰਮ ਕਰਦੀ ਆ।
ਹਾਂ, ਉਹ ਥੱਲੇ ਦੇ ਗੱਲ ਕਹਿੰਦਾ ਪੱਤੇ ਪਰ ਗਿਰ ਜਾਣੀ ਆ।
ਇਹ ਕਲੋਰੋ ਦਾ ਇਹ ਫਾਇਦਾ ਹੈਗਾ। ਹਾਂ, ਪੱਤੇ ਵਗੈਰ ਕੇ ਵੀ ਅਸਰ ਆ, ਥੱਲੇ ਤੇ ਵੀ ਅਸਰ ਆ। ਕਈ ਦਵਾਈਆਂ ਦਾ ਇੱਕ ਹੁੰਦੀ ਆ ਦਵਾਈ ਜਿਹੜੀ ਲੱਗੇ ਦੀ ਮਾਰਨਾ ਏ, ਇੱਕ ਦਵਾਈ ਹੁੰਦੀ ਆ ਜਿਹੜੀ ਪੜਦਾਏ ਗੱਲ ਵੀ ਮਾਰ ਦਿੰਦੀ ਆ। ਇਹ ਚੀਜ਼ਾਂ ਦਾ ਫਰਕ ਆ। ਕਲੋਰੋ ਹੈ ਵਧੀਆ, ਪਰ ਗੱਲ ਪਤਾ ਕੀ, ਆਪਾਂ ਯਾਰ ਪਾਣੀ ਨਹੀਂ ਲਾਉਂਦੇ।
ਹੂੰ।
ਹੁਣ
ਹੁਣ ਪਾਣੀ ਇਹਨੂੰ ਕਿਆ ਲਾ ਦੂੰ, ਹੁਣ ਕਣਕ ਮਾਰਨੀ ਆ।
ਉਹ ਪਾਣੀ ਨਹੀਂ ਪਤੰਦਰਾ ਮੈਂ ਕਹਿੰਦਾ।
ਅੱਛਾ, ਦੂਏ ਤਰ੍ਹਾਂ। ਮੈਂ ਕਿਤੇ ਕਹਿੰਦਾ ਪੰਪ ਹੁਣ 100 ਲੀਟਰ ਲਾ ਦੇਵੇ ਬਹੁਤ ਆ ਬਸ।
ਪੰਪ। ਪੰਜ ਪੰਪ ਲੱਗੇ 100 ਲੀਟਰ ਦੇ।
ਆਹੋ ਫਿਰ।
ਫੇਰ ਪੰਜ ਪੰਪ ਲਾਉਂਦਾ ਨਹੀਂ ਕਿੱਲੇ ਦੇ ਬੰਦਾ, ਮੈਨੂੰ ਨਹੀਂ ਉਮੀਦ ਇਹਦਾ ਤੀਆ ਕੁ ਪੰਪ ਹੋਣਾ, ਇਹਨੇ ਨਿਬੇੜ ਦੇਣੀ।
ਆਹੋ, ਪੰਜ ਤਾਂ ਲਾਊਗਾ ਜੀ।
ਹੈਂ?
ਪੰਜ ਤਾਂ ਲੱਗ ਜਾਣਾ।
ਮੈਨੂੰ ਉਮੀਦ ਨਹੀਂ। ਪੰਜ ਪੰਪ ਜ਼ਰੂਰੀ ਆ, ਪੰਜ ਤੇ 20, 5 100।
ਇੰਨੇ ਕੁ ਤਾਂ ਚਾਹੀਦੇ ਹੋਆ, ਕੋਈ ਵੀ ਸਪਰੇਅ ਆ।
ਗੰਨੇ ਵਿੱਚ ਤਾਂ 200 ਲੀਟਰ ਪਾਣੀ ਕਹਿੰਦੇ ਘੱਟੋ ਘੱਟ। ਚਲੋ ਗੰਨਾ ਹਾਰਡ ਹੁੰਦਾ, ਗੋਹ ਵਿੱਚ ਪਾਣੀ ਭੇਜਣਾ ਥੱਲੇ ਤੱਕ। ਕਣਕ ਵਿੱਚ ਵੀ ਫੇਰ ਵੀ ਸੰਘਣੀ ਆ, ਇਹਦੇ ਵਿੱਚ ਵੀ ਜਿਕਣਾ ਜੀਰੀ ਵਿੱਚ ਵੀ ਆ, ਹੁਣ ਜੀਰੀ ਵਿੱਚ ਵੀ 150-200 ਲੀਟਰ ਪਾਣੀ ਰਿਕਮੈਂਡ ਕਰਦੇ ਆ। ਪਾਣੀ ਜਿੰਨਾ ਲੱਗੂਗਾ ਓਨਾ ਦਵਾਈ ਕੰਮ ਕਰਦੀ ਆ। ਆਹ ਦੇਖ, ਜਿੱਥੇ ਕੋਈ ਸੁੰਡੀ ਦਿਖਦੀ ਐ, ਚੰਗੀ ਤਰ੍ਹਾਂ ਘੁੰਮ ਘੁੰਮ ਕੇ ਮਾਰਨ ਲੱਗਿਆ ਵਾ ਉਹਨੂੰ, ਘੁੰਮ ਘੁੰਮ ਕੇ।
ਜਿਉਂਦੀ ਥੋੜੀ ਛੱਡਣੀ ਆ।
ਐ ਨਾ ਇਹ ਮਾਰ ਮਾਰਨ ਲੱਗਿਆ ਵਾ।
ਐ ਤਾਂ ਜੇ ਮਾੜੀ ਠੰਡ ਵੱਧ ਜਾਵੇ, ਆਪੇ ਸਾਲੀ ਹੋ ਜਾਂਦੀ ਹੈ, ਫਰਕ ਪੈ
ਫਰਕ ਪੈ ਜਾਂਦਾ। ਚਲੋ ਕੋਈ ਨਹੀਂ ਬਾਈ।
ਚਲੋ ਲੱਗੀ ਹੈ ਜੀ।
ਜ਼ਿਮੀਂਦਾਰਾਂ ਨੂੰ ਤੰਗ ਕਰਨਾ, ਇਹਦਾ ਵੀ ਟਾਈਮ ਆ, ਇਹ ਜ਼ਿਮੀਂਦਾਰੀ ਨੂੰ ਤੰਗ ਕਰਦੇ ਆ ਇਹ। ਲਓ ਜੀ, ਹਰਸ਼ਵੀਰ ਕੋਲ ਪਹੁੰਚੇ ਆ। ਹੋਰ ਬਾਈ, ਪੰਗਾ ਪੈ ਗਿਆ, ਬੇਬੇ ਕਰਕੇ ਉਲਝ ਗਏ ਕੰਮ, ਰੱਸੇ ਨਹੀਂ ਆਏਗਾ ਹਰਸ਼ਵੀਰ।
ਹਾਂ, ਰੱਸੇ ਨਹੀਂ ਹੈਗੇ ਯਾਰ।
ਇਹ ਰੱਸੇ ਨਹੀਂ।
ਟਰਾਲੀ ਨੂੰ ਮੈਂ ਟਾਈਮ ਹੀ ਨਹੀਂ ਲੱਗਿਆ ਹੈਗਾ।
ਬਸ ਕੰਮ ਇਹ ਜਿਹਾ ਉਲਝ ਜਾਂਦਾ, ਤੇਰਾ ਤਾਂ ਉਲਝਣੇ ਹੋ ਗੈਲ, ਸਾਡਾ ਵੀ ਉਲਝਿਆ ਪਿਆ। ਕੱਲ ਦੋ ਦਿਨ ਕਣਕ ਹੀ ਨਹੀਂ ਬੀਜੀ ਹੋਈ, ਕੱਲ ਬੀਜੀ ਮੈਂ ਵੀ।
ਔਖਾ ਹੋ ਜਾਂਦਾ।
ਔਖਾ ਹੋ ਜਾਂਦਾ ਸਾਰੇ ਪਾਸੇ। ਇੱਕ ਦਿਨ ਬਹੁਤ ਛੋਟੇ ਆ ਨਾ।
ਜੇ ਤਾਂ ਦਿਨ ਛਿਪ ਜਾਂਦਾ।
ਜਦੇ ਦਿਨ ਛਿਪ ਜਾਂਦਾ, ਦੇਖ ਲੈ ਕਿਆ ਵੱਜਿਆ, ਸੂਰਜ ਹੋ ਗਿਆ, ਹਲੇ 2 ਵੱਜੇ ਆ, 3, ਸੂਰਜ ਉਹ ਭੱਜ ਗਿਆ।
ਘੰਟਾ ਕੁ ਹੋਰ ਖੜਨਾ ਸੂਰਜ ਨੇ।
ਮੇਰੇ ਉਦਣ ਲੱਗੀਆਂ 22 ਭਰੀਆਂ ਇੱਕ ਗੇੜ ਚ।
ਤੇਰੇ ਇਹਦੇ ਚ 25 ਲੱਗ ਜੂਗੀਆਂ ਬਸ।
25 ਦੂਣਾ 50 ਹੋ ਗਿਆ। ਚਾਰ ਗੇੜਾਂ ਵਿੱਚ 100 ਹੋ ਗਈ। ਅੱਠ ਗੇੜ ਨਾ, ਇੱਕ ਗੇੜ ਵਿੱਚ 50 ਹੋ ਗਈਆਂ, 25 ਦੂਣਾ 50, ਦੋ ਗੇੜਾਂ ਵਿੱਚ 100 ਹੋ ਗਈ, ਚਾਰ ਗੇੜਾਂ 'ਚ 200 ਹੋ ਜਾਣੀ। ਹੁਣ ਜੇ 430 ਆ, 130 ਤਾਂ ਵਿੱਚੇ ਆ ਜਾਣੀ, ਮੰਨ ਕੇ ਚੱਲ।
430 ਭਰੀ ਆ।
ਚਾਰ ਛੇ ਸੱਤ, ਸੱਤ ਗੇੜ ਲਾ ਲਾ ਚੱਲ।
ਛੇ ਕੁ ਗੇੜ ਲਾਏ ਆ ਮੈਂ। ਛੇ ਗੇੜ ਕਹਿੰਦਾ, ਛੇ ਗੇੜ।
ਛੇ ਜਾਂ ਸੱਤ ਗੇੜ ਲੱਗੂਗੇ। ਆਹ ਚੀਜ਼ ਵਧੀਆ ਜਿਹੜੀ ਇਹਨੇ ਉੱਚਾ ਚੱਕ ਦਿੰਦੇ ਆ ਸਾਈਡ ਤੇ।
ਚਕਾਇਆ ਮੈਂ ਥੋੜਾ ਜਿਹਾ।
ਆ ਫੇਰ ਤਾਂ ਮੰਜੀ ਵੀ ਕਵਰ ਆਉਣਾ।
ਵੀ ਕਵਰ ਆਉਣਾ ਤਾਂ।
ਹਾਂ।
ਚੱਕ ਦੇ ਮਾੜਾ ਜਿਹਾ ਉੱਪਰ।
ਨਹੀਂ, ਔਖਾ ਹੋ ਜਾਂਦਾ ਮੰਜੀ ਦੇ ਕਵਰ ਦਾ। ਚੱਲ ਐਤਕੀ ਰਸਤੇ ਦੀ ਨੀਚੋਂ ਹੋ ਗਈ।
ਰਸਤਾ ਖੇਤ ਵਿਹਲਾ ਛੱਡਤਾ, ਪਤਾ ਨਹੀਂ ਕਿਆ ਹੋਇਆ।
ਉਹਨਾਂ ਦਾ ਖੇਤ ਵਿਹਲਾ ਏ, ਇੱਧਰ ਨੂੰ ਨਿਕਲ ਜਾਣਾ। ਮੈਂ ਵੀ ਦੇਖਾਂ ਉੱਥੇ ਖੜਾ, ਮੈਂ ਕਿਹਾ ਵੀ ਕਣਕ ਹੀ ਨਹੀਂ ਬੀਜੀ ਐਤਕੀ, ਜਮਾ ਆਇਆ।
ਮੈਂ ਤਾਂ ਹੀ ਇਹਦੇ ਲਾਲਚ ਜਿਹਾ ਕਰਿਆ, ਮੈਂ ਕੱਢ ਦਵਾਂ ਇੱਕ ਗੇੜਾ।
ਇੱਥੇ ਕਣਕ ਬੀਜਣੀ ਆ?
ਹਾਂ, ਵਾਹ ਦੇਣਾ ਵਾ ਮੈਂ।
ਬਸ ਠੀਕ ਆ।
ਗਿੱਲ ਤਾਂ ਬਹੁਤ ਆ, ਮੈਂ ਰੌਣੀ ਕਰਤਾ ਤਾ।
ਨਾ ਨਾ, ਗਿੱਲ ਤਾਂ ਵਾਧੂ ਆ। ਇੱਕ ਹੋਰ ਦੇਖਿਆ ਮੈਂ, ਬਹੁਤੀ ਗਿੱਲ ਨਹੀਂ ਚਾਹੀਦੀ, ਮੇਰੇ ਬਹੁਤੀ ਗਿੱਲ ਆ, ਡਲੇ ਬਣੀ ਜਾਂਦੇ ਆ। ਆਹ ਗਿੱਲ ਠੀਕ ਆ ਇਹ।
ਵਧੀਆ ਐਨ ਬਾਕੀ ਸਵਾਰ ਕੇ ਬੀਜ ਦਿੰਦੇ।
ਐਨ ਵਾਹ ਕੇ ਵਧੀਆ। ਆਹੀ ਚੱਕਰ ਆ ਤੇਰਾ, ਤੇਰਾ ਨਹੀਂ ਆ, ਬਹੁਤੀ ਗਿੱਲ 'ਚ ਨਾ ਡਲੇ ਬਣ ਜਾਂਦੇ ਆ ਡਾਕਰ 'ਚ।
ਇਹਦੇ ਬਹੁਤ ਸੋਹਣੇ ਆ।
ਨਾ, ਬਹੁਤ ਵਧੀਆ ਮਿੱਟੀ ਆ, ਠੀਕ ਆ।
ਇਹਨਾਂ ਚ ਬਰੂ ਨਹੀਂ ਖਤਮ ਹੁੰਦਾ, ਗੰਨਾ ਦੇ ਕਿੰਨਾ ਜੰਮਿਆ।
ਜਗਦੀਪ ਦੇ ਦੇਖਿਆ? ਆਹ ਫੁੱਟਿਆ ਪਿਆ ਜਿਹੜਾ ਉਹਨੇ ਬੀਜ ਪਾਇਆ ਤਾਂ।
ਗੰਨਾ ਜੰਮਿਆ ਬਹੁਤ ਹੈ ਤੇਰਾ, ਮੈਂ ਉਹਨੂੰ ਕਿਹਾ ਤੇਰਾ।
ਉਹ ਕਿਹੜਾ ਬੀਜ ਆ?
ਕਿਹੜਾ? 18 ਹੀ ਆ ਸਾਰੇ।
ਬਸ ਠੀਕ ਆ ਫਿਰ ਤਾਂ।
ਉਹ ਤਾਂ 18 ਖੜਾ ਸਾਰਾ।
ਉਰੇ ਸਾਰਾ 18 ਹੀ ਤਾਂ ਨਾ?
18 ਦੇ ਹੈਗੇ ਆ।
18 ਵਜਨ ਜ਼ਿਆਦਾ ਦਿੰਦਾ।
2 ਕਿੱਲੇ ਇਹ ਹੋ ਗਏ, 1.5 ਕਿੱਲਾ ਉੱਥੇ ਆ।
ਹਾਂ।
3.5 ਕਿੱਲੇ 18 ਦੇ ਆ।
18 ਵਜਨ ਜ਼ਿਆਦਾ ਦਿੰਦਾ 95 ਨਾਲੋਂ ਵੀ।
3 ਕਿੱਲੇ 95 ਦੇ ਆ।
18 ਵਜਨ ਜ਼ਿਆਦਾ ਦਿੰਦਾ, ਮੈਂ ਦੇਖਿਆ ਦੂਏ ਨਾਲੋਂ।
6.5।
ਹੁਣ ਬਾਕੀ ਇੱਥੇ ਹੀ ਕਢਾ ਕੇ ਲੱਦੂੰਗਾ।
ਹਾਂ।
ਇੱਥੇ ਹੀ।
ਹਾਂ।
ਆ ਤਾਰਾਂ ਤੇ ਪਰਲੇ ਪਾਸੇ ਕਰਾ ਲਈ ਮਾੜਾ ਜਿਹਾ।
ਪਰਾਂ ਕਰੂੰਗੇ ਤਾਰਾਂ ਤੇ, ਉਹ ਖੇਤ ਚ ਲੱਦ ਲੈਣੇ ਪਰੇ।
ਹਾਂ, ਖੇਤ ਚ ਲੱਦ ਲਈ।
ਚਾਰ ਡਿੰਗਾ ਹੋਇਆ, ਕਾਹਨੂੰ ਰਿਸਕ ਲੈਣਾ।
ਹਾਂ, ਨਹੀਂ ਫੇ ਤਾਰਾਂ ਪਤਾ ਨਹੀਂ ਕਿੱਧਰ ਤੇ ਕੱਟ ਹੋਣੀ ਹੈ, ਕਿੱਥੇ ਦੀ ਕਿਆ ਹੈ, ਲਾਈਨ ਦੇਖਤਾ ਸੀ ਕਿੱਧਰ ਤੇ ਆਉਂਦੀ ਆ।
ਚੱਲਦੀ ਹੈ ਨਾ ਲਾਈਨ ਇਹ।
ਲਾਈਨ ਚੱਲਦੀ ਵੀ ਐਂ ਵੀ ਨਹੀਂ ਪਤਾ ਵੀ ਕੱਟ ਕਿੱਥੇ ਤੇ ਹੋਣੀ ਆ।
ਮੈਂ ਉਹ ਪਰਾਂ ਖੜਾ ਲੈਣਾ ਮੈਂ ਉਹ।
ਜੇ ਤਾਂ ਘੋੜਾ ਨੇੜੇ ਤੇੜੇ ਹੋਵੇ ਫਿਰ ਤਾਂ ਬੰਦਾ ਚਾ ਕੱਟ ਵੀ ਲਵੇ 5 ਮਿੰਟ ਵਾਸਤੇ।
ਘੋੜਾ ਵੀ ਸਾਲਾ ਦੂਆ ਹੈ ਨਾ, ਉਹ ਟ੍ਰਾਂਸਫਾਰਮ ਦੂਆ ਪਰ ਹੈ।
ਅੱਛਾ।
ਉਹ ਟ੍ਰਾਂਸਫਾਰਮ ਵੀ ਆ।
ਉਹੀ ਕਹਿੰਦਾ ਮੈਂ, ਲੋੜ ਹੀ ਨਹੀਂ ਹੈਗੀ।
ਆਹ ਪਤਾ ਨਹੀਂ ਸਾਲੀ ਕਿੱਧਰ ਨੂੰ ਕਿਆ ਕਰਿਆ ਹੋਇਆ ਹੈ।
ਇੱਧਰ ਨੂੰ ਗਾਹਾਂ ਜਾਂਦੀ ਕਿਸੇ ਮੋਟਰ ਨੂੰ।
ਉਹ ਮੋਟਰ ਨੂੰ ਜਾਂਦੀ ਹੈ, ਉਹਨੂੰ ਤਾਂ ਆਪਣਾ ਟ੍ਰਾਂਸਫਾਰਮ ਪਤਾ ਨਹੀਂ ਕਿੱਧਰ ਨੂੰ ਜਾਂਦੀ ਹੈ।
ਹਾਂ, ਪਹਿਲੇ ਇਹ ਪੁਰਾਣੇ ਹੁਣ ਤਾਂ ਰੱਖ ਹੀ ਜਾਂਦੇ। ਪਰਲੇ ਪਾਸੇ ਖੜਾ ਕੇ ਲੱਦੀ। ਰੱਸੇ ਫਿਰ 130 ਫੁੱਟੇ ਲਿਆਈ ਤੂੰ।
130 ਲੈ ਕੇ ਆਉਂਗਾ।
ਮੈਂ ਤਾਂ 30 ਤੇ ਵੀ 40 ਲਿਆਈ ਚਾਹੇ।
ਕੱਲ ਨੂੰ ਦੇਖਦਾ, ਕੱਲ ਨੂੰ ਆ ਕੇ ਨਾ ਉੱਥੇ ਤੇ ਫਿਰ ਲੈ ਕੇ ਆਉਂਗਾ।
ਉੱਥੇ ਤੇ ਲਿਆਈ।
ਮੋਰਿੰਡੇ ਦੀ ਉੱਥੇ ਤੇ ਲਿਆ।
ਹਾਂ, ਤੇਰੇ ਲਾਗ। ਨਿਕਲਦੀ ਸਾਰ।
ਆਹੋ, ਮੂਹਰੇ ਹੀ ਆ।
ਹਾਂ।
ਉਹ ਤੈਨੂੰ ਲੈ ਕੇ ਜਾਊਂਗਾ, ਪਤਾ ਨਹੀਂ ਲੱਗਦਾ ਕਈ ਵਾਰ ਰਸਤੇ ਦਾ।
ਲੈ।
ਵਧੀਆ ਰਸਤੇ ਲੈ ਕੇ ਆਉਣੇ, ਇੱਕ ਵਾਰੇ ਪੈਸੇ ਲੱਗਣੇ ਹੁਣ ਜਿਹੜੇ 5-7 ਸਾਲ ਲਾ ਜਵੇ।
ਲੈ, 15 ਸਾਲ ਹੀ ਦੱਸਿਆ ਜਾਂਦਾ।
ਬਾਕੀ ਕੋਈ ਵੀ ਰੱਖ ਲੈਣੇ ਮੈਂ ਕਿਤੇ ਛੋਟੀ ਟਰਾਲੀ ਨੂੰ ਘੋੜਾ
15 ਸਾਲ ਬਾਅਦ ਟੁੱਟੇ ਆ। ਨਹੀਂ ਨਹੀਂ, ਆ ਜਾਂਦੇ ਕੰਮ ਯਾਰ, ਕੋਈ ਚੱਕਰ ਨਹੀਂ ਹੈਗਾ। ਇਹ ਜ਼ਰੂਰੀ ਥੋੜੋ ਆ ਵੀ ਬੜੇ ਹੀ ਕੰਮ ਹੋਣੇ ਹਰ ਵਾਰੀ। ਅੱਜ ਬੰਦੇ ਹੋਰ ਆ ਗਏ ਚਾਰ। ਮੋਟੂ ਲੱਗ ਗਿਆ ਚੱਕਣ।
ਹੁਣ ਇਹਨਾਂ ਨੇ ਲੱਦਦੇ ਕਰਨਾ 150 ਦਿਹਾੜੀ ਚ।
ਹੈ ਰਾਮਦਾਰੀ ਦਾ 150 ਤਾਂ ਹੁਣ 150 ਨਾਰਮਲ ਆ। ਇੱਕ।
ਖੁੱਲਾ ਹਲੇ ਗੰਨਾ, ਮੈਂ ਕਮਲ ਨੂੰ ਕਰਿਆ ਤਾ ਫੋਨ।
ਹਾਂ।
ਭਈਆ ਕਹਿੰਦਾ ਲਿਆ ਜਿੰਨਾ ਹੈਗਾ।
180 ਕਿ ਊਂ ਖੁੱਲਾ ਹੀ ਟੋਟਲ ਹੈ?
ਹਾਂ। ਖੁੱਲਾ ਲਿਆ ਜਿਹੜਾ ਲੈਣਾ ਮੈਂ।
ਠੀਕ ਆ।
180 ਉਹ ਹੋਣਾ।
ਹਾਂ ਹਾਂ।
180 ਕੇ।
ਸ਼ੇਖਰ, ਕਿਆ ਹੱਦ ਆ ਸਰਦਾਰ ਹੈ? ਟਰੱਕ ਜਿੱਡਾ ਉਹ ਹਲੇ ਤੱਕ ਬਾਹਰ ਨਹੀਂ ਕੱਢਿਆ ਹੈਗਾ, ਨਾ ਅੱਗੇ ਕੱਢਿਆ ਨਾ ਪਿੱਛੇ ਕੱਢਿਆ। ਹਜੇ ਤਾਂ ਪੂਰਾ ਪੂਰਾ ਇਹ। ਹੁਣ ਕਿਆ ਨਿਕਲਣਾ, ਹੁਣ ਤਾਂ ਹੋ ਲਿਆ ਜਿਹੜਾ ਹੋਣਾ ਤਾਂ। ਹੁਣ ਤਾਂ ਇਹਨੂੰ ਬਾਹਰ ਕੱਢਣ ਦੀ ਤਿਆਰੀ ਕਰ ਤੂੰ। ਹਾਂ, ਇੱਧਰ ਖੜਾ ਦੇ ਬਾਹਰ, ਐਦਾਂ ਜ਼ਰੂਰੀ ਪੰਗਾ ਲੈਣਾ ਵਿੱਚ। ਆ ਤਾਰਾਂ ਏ। ਹਾਂ, ਉਹੀ ਮਰ ਜੂਗੀ ਜਾਨ ਤੇਰੀ ਸਾਲੇ। ਤਾਰਾਂ ਏ, ਤਾਰਾਂ ਤੇ ਬਚਾ ਕੇ ਉਹਦੇ ਗਾਹਾਂ।
ਬਾ ਲੱਦ ਲਾ ਮੇਰੇ ਕਿਤੇ ਸਾਰੀ ਲੱਦ ਲਾ, ਮੈਨੂੰ ਤਾਂ ਕੋਈ ਨਹੀਂ। ਲੱਦ ਲਾ, ਲੱਦ ਲਾ ਦੂਰ ਦੂਰ ਵਾਲੀ। ਇਹ ਤਾਂ ਮਰ ਕੇ ਖੜਦੇ ਆ। ਤੂੰ ਇਹਦੀਆਂ ਖੱਡਾਂ ਦੇਖ ਲਾ, ਫਿਰ 4x4 ਵੀ ਹੱਥ ਖੜੇ ਕਰ ਦਿੰਦਾ। ਇੰਦਰ ਡਰਦਾ ਸਰਦਾਰ ਐਡੇ ਟਰੈਕਟਰ ਗੱਲ ਵੀ। 100 ਕੁਆਂਟਲ ਨੂੰ ਵੀ।
ਕੱਟ ਤਾਂ ਪਤਾ ਲਿਆਉਣਾ ਹੀ ਮੈਂ ਕੱਟ ਤਾਂ ਲਿਆਉਣਾ, ਫਿਰ ਵੀ ਉਹ ਉੱਥੇ ਲੱਦ ਲਈ ਬਾਹਰ।
ਹੈ ਚੱਲ ਬਾ ਕੱਢ ਲਾ ਹੁਣ। ਬਾ ਖੜ ਗਏ ਹੁਣ ਤਾਂ ਤਿਆਰ ਸੜ ਤੇ ਇਹਨਾਂ ਨੇ।
ਬਸ ਠੀਕ।
ਉਹ ਆਇਆ ਸ਼ੇਖਰ ਹੁਣ।
ਬਹਿ ਜਾ ਉੱਪਰੇ। ਉਤਰ ਗਿਆ ਬੰਦਾ।
ਬਾਈ ਇੱਧਰ ਨੂੰ ਰੱਖੀ ਵਧਾ ਕੇ। ਲੈ ਬਾਈ 4x4 ਦਾ ਫਰਕ ਆ ਜੀ। ਇਹ ਕਿਆ ਆਵਾਜ਼ ਕਰਦਾ ਇੰਨੀ ਆ ਤੁਹਾਡੇ ਹੁਣ ਲਾਇਆ 4x4। ਚੱਲ ਇਹਨੂੰ ਕਿਆ ਪਤਾ ਲੱਗਣਾ ਇੰਨੇ ਕੁ ਦਾ। ਉਹੀ ਕਹੀ ਗਿਆ ਜੇ ਹੋਰ ਲੱਦ ਹੋ ਜਾਣਾ ਤਾਂ। ਮੈਂ ਕਿਹਾ ਉਹੀ ਡਰੀ ਜਾਂਦਾ ਇੰਦਰ। ਓ ਸ਼ੇਖਰ ਫੱਟਾ ਚੱਕ ਲਿਆਓ। ਲਓ ਜੀ 150 ਭਰੀ, 200 ਭਰੀ ਰਹਿ ਗਈ। 200 ਲੱਦਤੀ, 400 ਭਰੀ ਲੱਦਣੀ ਕਹਿੰਦਾ। 180 ਕੁਇੰਟਲ। ਤਾਰਾਂ ਤੇ ਅੱਗੇ ਕਰਾ ਲਾ। ਹੋਰ ਲੈ ਇੱਧਰ ਰੱਖਣਾ ਤਾ ਯਾਰ, ਇੱਧਰ ਰੱਖਣਾ ਤਾਂ। ਹਾਂ, ਉਹਨੇ ਇੱਧਰ ਨੂੰ ਮੂੰਹ ਕਰਕੇ ਖੜਾਤਾ। ਉਹਨੂੰ ਕਹ ਬੈਕ ਲਿਆ, ਬੈਕ ਬੈਕ ਕਰਦੇ, ਬੈਕ ਕਰਦੇ, ਬੈਕ। ਹਾਂ, ਦੂਏ ਪਾਸੇ ਨੂੰ। ਸ਼ੇਖਰ ਗੈਲ ਹੋ ਕੇ ਖੜਾ ਉਹਦੇ, ਉਹਨੂੰ ਕਿਆ ਸੁਣਦਾ ਵਿੱਚ ਬੈਠੇ ਇਹਨੂੰ। ਹਾਂ, ਫਿਰ ਐਂ ਸਿੱਧਾ ਕਰਦੇ ਉਧਰ ਨੂੰ।
ਲੈ ਜਾ, ਲੈ ਜਾ, ਹੋਰ ਲੈ ਜਾ, ਹੋਰ ਲੈ ਜਾ। ਚੱਲ, ਚੱਲ, ਚੱਲ। ਬਸ। ਠੀਕ ਆ ਉਰੇ?
हाँ, हाँ, एक नंबर है।
ਬਹੁਤ ਤਾਰਾਂ ਉੱਪਰ ਨੂੰ ਲੰਘ ਜਾਣੀ, ਨਾਲੇ ਤਾਰਾਂ ਤੇ ਵੀ ਪਿੱਛੇ ਹੋ ਗਿਆ ਹੁਣ। ਹੋਰ ਪਿੱਛੇ ਕਰ ਲੈ ਜੇ ਥੋੜਾ ਜਿਹਾ ਕਰਨਾ। ਨਹੀਂ, ਫੁੱਟ ਕੁ ਹੋਰ ਪਿੱਛੇ ਹੋ ਜਾਣਾ, ਪਿੱਛੇ ਐ ਵੀ ਉੱਚੀ ਜਗ੍ਹਾ ਪਰ ਆਜੂ। ਪਿੱਛੇ ਉੱਚੀ ਜਗ੍ਹਾ 'ਤੇ ਖੜਾ ਹੋ ਜਾਣਾ ਇਹਨੇ, ਫੇਰ ਭੱਜ ਲੂੰਗਾ ਮੂਹਰੇ ਨੂੰ। ਉਹ ਨਹੀਂ ਬੈਠਦਾ, ਬਹੁਤ ਜਗ੍ਹਾ ਹਲੇ ਤਾਂ, ਅਜੇ ਫੁੱਟ ਪਿੱਛੇ ਹੋ ਜਾਣਾ। ਉਹ ਤਾਰਾਂ ਦੇ ਪਿੱਛੇ ਹੋ ਜੂ, ਮੈਂ ਤਾਂ ਕਹਿੰਦਾ। ਪਤਾ ਕੋਈ ਨਹੀਂ, ਕਈ ਵਾਰੀ ਕੋਈ ਗੰਨਾ ਘੁਮਾ ਦੇ ਕਰਦਾ। ਫੁੱਟ ਕੁ ਪਿੱਛੇ ਹੋਰ ਕਰਦੇ, ਇੰਨੇ 'ਚ ਫਰਕ ਪੈ ਜਾਣਾ। ਚੱਲ ਫੁੱਟ ਕੁ ਪਿੱਛੇ। ਬਸ, ਐਨ ਓਕੇ ਰਿਪੋਰਟ। ਚੱਲ, ਇਹਨਾਂ ਨੂੰ ਨੇੜੇ ਹੋ ਗਿਆ, ਉਹ ਉੱਥੇ ਲੈ ਗਏ ਤਾਂ ਪਹਿਲਾਂ ਔਖਾ ਤਾਂ। ਠੀਕ ਆ ਹੁਣ? ਐਨ ਓਕੇ ਆ। ਹਜੇ ਇੱਧਰਲਾ ਟਾਇਰ ਤਾਂ ਬਹੁਤ ਅੰਦਰ ਆ। ਨਾ ਨਾ, ਹੁਣ ਲੋਟ ਬਹੁਤ ਆ ਗਿਆ ਇਹਨਾਂ ਨੂੰ। ਐਨ ਸਹੀ ਲੱਦਿਆ ਵਾ ਤੈਂ। ਤੇਰੇ ਪਰ ਤਾਂ ਬਹੁਤ ਭਰੋਸਾ ਇਹਨੂੰ। ਤੈਨੂੰ ਤਾਂ ਸਪੈਸ਼ਲ ਚੱਕ ਕੇ ਲੈ ਕੇ ਜਾਇਆ ਕਰਦਾ ਤਾ ਪਿਛਲੀ ਵਾਰੀ। <laughs> ਵੀ ਇੰਦਰ ਲੱਭ ਕੇ ਲਿਆਉਣਾ ਜਿੱਥੇ ਮਰਜ਼ੀ ਹੋਵੇ। ਨਾ ਨਾ, ਠੀਕ ਆ ਹੁਣ। ਚਲੋ ਠੀਕ ਆ ਜੀ ਫਿਰ।
ਤਾਰਾਂ ਤਾਂ ਦੁਨੀਆ ਉੱਪਰ ਚੱਲਦਾ ਹੁਣ।